ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਬਾਹਰ ਤੇ ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਖਾਸ ਤੌਰ ਦੇ ਉੱਤੇ ਅ, ਜੋ ਅ, ਸ਼੍ਰੋਮਣੀ ਅਕਾਲੀ ਦਲ ਨੂੰ ਅ, ਜੋ ਕਹਿ ਸਕਦੇ ਹਾਂ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਦੀ ਜਿਹੜੀ ਸਰਕਾਰ ਰਹੀ ਹੈ, ਜਿਸ ਦੌਰਾਨ ਅ, ਜੋ ਸੁਖਬੀਰ ਸਿੰਘ ਬਾਦਲ ਉਹ ਜਦੋਂ ਪ੍ਰਧਾਨ ਹੁੰਦੇ ਸਨ ਤਾਂ ਉਹਨਾਂ ਵੇਲੇ ਜੋ ਹੋਈਆਂ ਕੁਤਾਹੀਆਂ, ਗਲਤੀਆਂ ਨੂੰ ਲੈ ਕੇ, ਅ, ਕਿਉਂਕਿ ਜਿਸ ਤਰੀਕੇ ਨਾਲ ਬੇਅਦਬੀ ਬਰਗਾੜੀ ਕਾਂਡ ਦੀ ਗੱਲ ਕਰ ਲਈਏ, ਰਾਮ ਰਹੀਮ ਦੀ ਮਾਫੀ ਦੀ ਗੱਲ ਕਰ ਲਈਏ, ਨੱਬੇ ਲੱਖ ਦੇ ਇਸ਼ਤਿਹਾਰਾਂ ਦੀ ਗੱਲ ਕਰ ਲਈਏ, ਤਾਂ ਇਸ ਨੂੰ ਲੈ ਕੇ ਜਿੱਥੇ ਕਿ ਬਾਗੀ ਧੜਾ ਵੱਲੋਂ ਅ, ਜੋ ਆਵਾਜ਼ ਚੱਕੀ ਗਈ ਸੀ ਕਿ ਅ, ਜੋ ਅ, ਸਾਡੀ ਸਰਕਾਰ ਦੌਰਾਨ ਰਹੀ ਅ, ਅ, ਜੋ ਗਲਤੀਆਂ ਕੁਤਾਹੀਆਂ ਹੋਈਆਂ ਨੇ, ਅਸੀਂ ਉਸ ਦੇ ਵਿੱਚ ਭਾਗੀਦਾਰ ਸੀਗੇ। ਤੇ ਭਾਈ ਮਨਜੀਤ ਸਿੰਘ ਵੱਲੋਂ ਤੇ ਉਹਨਾਂ ਦੇ ਨਾਲ ਬੀਬੀ ਜਗੀਰ ਕੌਰ ਹੋਣਾਂ ਵੱਲੋਂ ਜਾਂ ਪੁਰਾਣੇ ਸੀਨੀਅਰ ਅਕਾਲੀ ਦਲ ਲੀਡਰਸ ਵੱਲੋਂ ਜਿਹੜਾ ਇਹ ਗੱਲ ਚੱਕੀ ਗਈ ਸੀਗੀ। ਤਾਂ ਉਸ ਤੋਂ ਬਾਅਦ ਅ, ਜਦੋਂ ਸ਼- ਸ਼੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਉਹਨਾਂ ਨੇ ਆਪਣਾ ਇੱਕ ਮਾਫੀਨਾਮਾ ਦਿੱਤਾ ਸੀਗਾ ਤੇ ਉਹਨਾਂ ਦੇ ਮਾਫੀਨਾਮਾ ਦੇਣ ਤੋਂ ਬਾਅਦ ਅ, ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਜੋ ਹੈਗੇ ਨੇ ਗਿਆਨੀ ਰਘਬੀਰ ਸਿੰਘ ਜੀ, ਤਾਂ ਉਹਨਾਂ ਵੱਲੋਂ ਵਿਸ਼ੇਸ਼ ਤੌਰ ਦੇ ਉੱਤੇ ਇਕੱਤਰਤਾ ਕਰਕੇ ਤਾਂ ਉਸ ਅ, ਮਾਫੀਨਾਮੇ ਤੋਂ ਬਾਅਦ ਅ, ਜੋ ਕਹਿ ਸਕਦੇ ਹਾਂ ਕਿ ਕਿਹਾ ਗਿਆ ਸੀਗਾ ਕਿ ਜਿੰਨੀ ਵੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਹੈ, ਜੋ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਦੇ ਅ, ਜੋ ਅ, ਜਿਸ ਵੇਲੇ ਸਰਕਾਰ ਹੁੰਦੀ ਸੀਗੀ ਪੰਜਾਬ ਦੇ ਵਿੱਚ, ਤਾਂ ਉਸ ਦਰਮਿਆਨ ਜਿੰਨੇ ਵੀ ਅਕਾਲੀ ਲੀਡਰਸ ਹੈਗੇ ਨੇ ਉਹ ਆ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਤਾਂ ਅ, ਆਪਣਾ ਸਪਸ਼ਟੀਕਰਨ ਦੇਣ। ਤਾਂ ਉਨੀ ਦੇਰ ਤੱਕ ਉਹਨਾਂ ਨੇ ਇਹ ਵੀ ਕਿਹਾ ਸੀਗਾ ਕਿ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਤਨਖਾਹੀਆ ਕਰਾਰ ਕਰਾ ਦਿੱਤਾ ਜਾਂਦਾ। ਤਾਂ ਅ, ਤਨਖਾਹੀਆ ਕਰਾਰ ਕਰਾਉਣ ਤੋਂ ਬਾਅਦ ਅ, ਜੋ ਅ, ਸੁਖਬੀਰ ਸਿੰਘ ਬਾਦਲ ਨੇ ਉਹ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਪੇਸ਼ ਹੋਏ ਤਾਂ ਉਹਨਾਂ ਨੇ ਆਪਣਾ ਸਪਸ਼ਟੀਕਰਨ ਵੀ ਦਿੱਤਾ ਤੇ ਉਸ ਤੋਂ ਬਾਅਦ ਮਾਫੀਨਾਮਾ ਵੀ ਦਿੱਤਾ। ਤਾਂ ਉਸ ਦੌਰਾਨ ਅ, ਸਾਰੇ ਜਿਹੜੇ ਮੰਤਰੀ ਅ, ਪਦ ਦੇ ਜਿਹੜੇ ਅ, ਲੀਡਰ ਸਾਹਿਬਾਨ ਹੈਗੇ ਸੀਗੇ ਉਸ ਵੇਲੇ ਸਰਕਾਰ ਰਹਿੰਦੀ ਦੌਰਾਨ, ਤਾਂ ਉਹ ਸਾਰਿਆਂ ਵੱਲੋਂ ਆ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਅ, ਜੋ ਆਪਣਾ ਸਪਸ਼ਟੀਕਰਨ ਦਿੱਤਾ ਗਿਆ। ਤਾਂ ਹੁਣ Surjit Singh Rakhra ਜੋ ਕਿ ਬੀਤੇ ਦਿਨਾਂ ਦੇ ਵਿੱਚ ਵਿਦੇਸ਼ ਦੇ ਵਿੱਚ ਸਨ, ਤਾਂ ਅੱਜ ਖਾਸ ਤੌਰ ਦੇ ਉੱਤੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਆ ਕੇ ਪੇਸ਼ ਹੋਣਗੇ, ਆਪਣਾ ਸਪਸ਼ਟੀਕਰਨ ਦੇਣਗੇ। ਤਾਂ ਅ, ਇਸ ਵਕਤ ਦੀਆਂ ਤਸਵੀਰਾਂ ਅਸੀਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਬਾਹਰ ਮੌਜੂਦ ਹੈਗੇ ਆ। ਤਾਂ ਦੱਸ ਦਈਏ ਕਿ Surjit Singh Rakhra ਜੋ ਕਿ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਆ ਚੁੱਕੇ ਨੇ, ਤਾਂ ਅ, ਉੱਥੇ ਹੀ ਦੱਸ ਦਈਏ ਕਿ ਅ, ਉਹ ਇਸ ਵਕਤ ਜ਼ਰੂਰ ਅੰਦਰ ਦਰਸ਼ਨ ਦੀਦਾਰੇ ਕਰਨ ਵਾਸਤੇ ਗਏ ਨੇ। ਤਾਂ ਬੀਤੇ ਦਿਨਾਂ ਦੇ ਵਿੱਚ Surjit Singh Rakhra ਹੋਣਾਂ ਵੱਲੋਂ ਜ਼ਰੂਰ ਆਪਣਾ ਇੱਕ E-Mail ਰਾਹੀਂ ਸਪਸ਼ਟੀਕਰਨ ਭੇਜਿਆ ਗਿਆ ਸੀਗਾ, ਲੇਕਿਨ ਉਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਹ ਹੁਕਮ ਹੋਇਆ ਸੀਗਾ ਕਿ ਉਹਨਾਂ ਨੂੰ ਖੁਦ ਇੱਥੇ ਆ ਕੇ ਪੇਸ਼ ਹੋਣਾ ਪਊਗਾ। ਤਾਂ ਅੱਜ ਦੱਸ ਦਈਏ ਕਿ Surjit Singh Rakhra ਜੋ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਣਗੇ, ਤਾਂ ਹੁਣ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਜੋ ਦਰਸ਼ਨ ਦੀਦਾਰੇ ਕਰਨ ਵਾਸਤੇ ਪਹੁੰਚ ਚੁੱਕੇ ਨੇ।
Surjit Singh Rakhra ਜੋ ਖਾਸ ਤੌਰ ਦੇ ਉੱਤੇ ਸਾਡੇ ਨਾਲ ਮੌਜੂਦ ਹੈਗੇ ਨੇ, ਤਾਂ ਗੱਲ ਵੀ ਕਰਦੇ ਹਾਂ। ਤਾਂ ਰਖੜਾ ਸਾਹਿਬ, ਅੱਜ ਤੁਸੀਂ ਆਏ ਹੋ ਤਾਂ ਅ, ਸਪਸ਼ਟੀਕਰਨ ਦੇਣ ਵਾਸਤੇ, ਕਿਉਂਕਿ ਤੁਸੀਂ ਪਹਿਲਾਂ E-Mail ਰਾਹੀਂ ਵੀ ਭੇਜਿਆ ਸੀਗਾ ਤਾਂ ਕਿਹਾ ਗਿਆ ਸੀਗਾ ਕਿ ਇੱਥੇ ਆਉਣਾ ਪੈਣਾ, ਤਾਂ ਕਿਵੇਂ ਵੇਖਦੇ ਹੋ ਅੱਜ ਪਹੁੰਚੇ?
ਦੇਖੋ, ਮੈਂ ਤਾਂ ਪਹਿਲਾਂ ਹੀ ਬੇਨਤੀ ਕੀਤੀ ਹੈ ਕਿ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਮੈਂ ਗਿਆ ਹਾਂ, ਜੇ ਤੁਸੀਂ ਇਜਾਜ਼ਤ ਦਿਓਗੇ ਤਾਂ ਰਹੂੰਗਾ, ਨਹੀਂ ਮੈਂ ਵਾਪਸ ਵੀ ਆ ਜਾਊਂਗਾ। ਉਹਨਾਂ ਨੇ ਇਜਾਜ਼ਤ ਦੇ ਦਿੱਤੀ ਸੀਗੀ ਤੇ ਹੁਣ ਮੈਂ ਵਾਪਸ ਆਇਆ। ਵਾਪਸ ਆ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਸਮ ਨਤਮਸਤਕ ਹੋਇਆ ਤੇ ਜਥੇਦਾਰ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਜੋ ਤੁਸੀਂ ਹੁਕਮਨਾਮਾ ਜਾਰੀ ਕਰੋਗੇ, ਜੋ ਕਹੋਗੇ, ਸਾਡੇ ਸਿਰ ਮੱਥੇ ਤੇ ਹੈ। ਸਾਡੇ ਲਈ ਸਭ ਤੋਂ ਵੱਡੀ ਸੁਪਰੀਮ ਪਾਵਰ ਸ਼੍ਰੀ ਅਕਾਲ ਤਖਤ ਸਾਹਿਬ ਹੈ।
ਤਾਂ ਅੱਜ ਤੁਸੀਂ ਉੱਥੇ ਆਪਣਾ ਸਪਸ਼ਟੀਕਰਨ ਦੇ ਦਿੱਤਾ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਤੇ?
ਦੇਤਾ ਜੀ।
ਜੀ, ਤਾਂ ਕੀ ਵੇਖਦੇ ਹੋ ਕਿ ਕਿਉਂਕਿ ਕਾਫੀ ਅ, ਜਿਹੜੇ ਤੁਹਾਡੇ ਸਾਥੀ ਹੈਗੇ ਨੇ ਸਾਰੇ ਆ ਕੇ ਇੱਥੇ ਸਪਸ਼ਟੀਕਰਨ ਸਾਰਿਆਂ ਵੱਲੋਂ ਦਿੱਤਾ ਗਿਆ, ਤਾਂ ਉਹਨਾਂ ਦਾ ਇਹੀ ਕਹਿਣਾ ਕਿ ਜੋ ਵੀ ਅ, ਹੁਣ ਸਿੰਘ ਸਾਹਿਬ ਕਹਿਣਗੇ, ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋਣੀ ਹੈ, ਤਾਂ ਸਾਡੇ ਸਿਰ ਮੱਥੇ ਪ੍ਰਵਾਨ ਆ, ਅਗਰ ਕੋਈ ਵੀ ਸਜ਼ਾ ਲੱਗਦੀ ਹੈ ਤਾਂ ਤੁਸੀਂ ਵੀ ਤਿਆਰ ਹੋ ਜੋ ਵੀ?
ਸਾਰੀ ਸਾਰੀ ਦੁਨੀਆ ਤਿਆਰ ਹੈ ਜੀ, ਕਿ ਮੇਰੀ ਗੱਲ ਨਹੀਂ ਹੈ ਇਹ, ਸਾਰੀ ਦੁਨੀਆ ਇਸ ਕਰ ਆ ਕੇ ਤਾਂ ਕੋਈ ਵੱਡਾ ਹੈ ਹੀ ਨਹੀਂ। ਇਹਦਾ ਜੋ ਹੁਕਮਨਾਮਾ ਜਾਰੀ ਹੋਊਗਾ, ਇਨ ਬਿਨ ਲਾਗੂ ਹੋਊਗਾ।
ਰਖੜਾ ਸਾਹਿਬ, ਲੱਗਦਾ ਕਿ ਅ, ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਜਿਹੜਾ ਸਰਕਾਰ ਦਾ ਆਪਣਾ ਟਾਈਮ ਰਿਹਾ, ਤਾਂ ਉਸ ਦ- ਦਰਮਿਆਨ ਜਿਹੜੀਆਂ ਗਲਤੀਆਂ ਭੁੱਲਾਂ ਚੁੱਕਾਂ ਹੋਈਆਂ ਨੇ, ਤਾਂ ਉਸ ਦੇ ਨਾਲ ਗ੍ਰਾਫ ਕਾਫੀ ਡਾਊਨ ਗਿਆ ਸ਼੍ਰੋਮਣੀ ਅਕਾਲੀ ਦਲ ਦਾ।
ਇੱਥੇ ਕਿਉਂ ਆਇਆ? ਇੱਥੇ ਸ਼੍ਰੀ ਅਕਾਲ ਤਖਤ ਤਾਂ ਹੀ ਆਏ ਸੀ ਕਿ ਲੋਕਾਂ ਨੇ ਨਹੀਂ ਐਕਸੈਪਟ ਕੀਤਾ, ਲੋਕਾਂ ਨੇ ਕਹਿਤਾ ਕਿ ਨਹੀਂ ਤੇ ਜੋ ਨਹੀਂ, ਤੇ ਅਸੀਂ ਤਾਂ ਉਸ ਗੱਲ ਦੀ ਮੱਖਦੇ ਹਾਂ ਕਿ ਅਸੀਂ ਉਦੋਂ ਆ ਕੇ ਬਾਹਰ ਆ ਕੇ ਨਹੀਂ ਬੋਲੇ, ਵਿਦਇਨ ਪਾਰਟੀ ਗੱਲ ਕਰਦੇ ਰਹੇ।
ਤਾਂ ਹੁਣ ਲੱਗਦਾ ਕਿ ਮਾਫੀ ਮੰਗਣ ਦੇ ਨਾਲ ਕੋਈ ਗ੍ਰਾਫ ਵਧੂਗਾ, ਕਿਉਂਕਿ ਪੰਚਾਇਤੀ ਚੋਣਾਂ ਵੀ ਆ ਗਈਆਂ ਨੇ?
ਚੋਣਾਂ ਦਾ ਇਹਦਾ ਕੋਈ ਲੈ- ਤਾਲੁਕਾਤ ਨਹੀਂ ਹੈ। ਚੋਣਾਂ ਸਾਰਾ ਕੁਝ, ਚੋਣਾਂ ਤਾਂ ਬਹੁਤ ਛੋਟੀ ਚੀਜ਼ ਹੈ। ਸਭ ਤੋਂ ਵੱਡੀ ਗੱਲ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਆਉਣ। ਧੰਨਵਾਦ।
ਜੀ, ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਕਿ ਅ, Surjit Singh Rakhra ਖਾਸ ਤੌਰ ਦੇ ਉੱਤੇ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚੇ ਨੇ, ਤਾਂ ਉਹਨਾਂ ਵੱਲੋਂ ਅੱਜ ਅ, ਇੱਥੇ ਪਹੁੰਚ ਕੇ ਆਪਣਾ ਸਪਸ਼ਟੀਕਰਨ ਵੀ ਦਿੱਤਾ ਗਿਆ, ਕਿਉਂਕਿ ਬੀਤੇ ਦਿਨਾਂ ਦੇ ਵਿੱਚ ਜੇਕਰ ਗੱਲ ਕਰ ਲਈਏ ਤਾਂ ਜ਼ਰੂਰ ਇਹ ਗੱਲ ਕਹੀ ਗਈ ਸੀਗੀ ਕਿ ਜਿੰਨੇ ਵੀ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਦੇ ਜਿਹੜੇ ਮੰਤਰੀ ਸਾਹਿਬਾਨ ਰਹੇ ਨੇ, ਜੋ ਅ, ਕੈਬਨਿਟ ਦੇ ਅ, ਵਜ਼ੀਰ ਰਹੇ ਨੇ, ਉਹ ਖਾਸ ਤੌਰ ਤੇ ਆ ਕੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਆ ਕੇ ਆਪਣਾ ਸਪਸ਼ਟੀਕਰਨ ਦੇਣ। ਤਾਂ ਸਿਰਫ Surjit Singh Rakhra ਜੋ ਨੇ ਉਹ ਰਹਿ ਗਏ ਸਨ, ਕਿਉਂਕਿ ਇਹ ਵਿਦੇਸ਼ ਦੇ ਵਿੱਚ ਸਨ, ਤਾਂ ਵਿਦੇਸ਼ੋਂ ਅੱਜ ਖਾਸ ਤੌਰ ਦੇ ਉੱਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚੇ ਨੇ, ਤਾਂ ਇਹਨਾਂ ਵੱਲੋਂ ਵੀ ਅੱਜ ਆਪਣਾ ਸਪਸ਼ਟੀਕਰਨ ਦੇ ਦਿੱਤਾ ਗਿਆ। ਤਾਂ ਇਹਨਾਂ ਦਾ ਇਹ ਵੀ ਕਹਿਣਾ ਹੈ ਕਿ ਜ਼ਰੂਰ ਹੁਣ ਸਾਨੂੰ ਸਿੰਘ ਸਾਹਿਬ ਜੀ ਦੇ ਫੈਸਲੇ ਦਾ ਜਿਹੜੀ ਉਡੀਕ ਹੈਗੀ ਆ, ਤਾਂ ਜੋ ਵੀ ਫੈਸਲਾ ਆਊਗਾ ਸਾਡੇ ਸਿਰ ਮੱਥੇ ਹੈਗਾ। ਤਾਂ ਵੇਖਦੇ ਹਾਂ ਕਿ ਹੁਣ ਜਿਹੜੀ ਇਕੱਤਰਤਾ ਹੈ ਸਿੰਘ ਸਾਹਿਬ ਜੀ ਦੀ ਉਹ ਕਦੋਂ ਹੁੰਦੀ ਆ, ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਜਿਹੜੀ ਆ ਕਦੋਂ ਹੁੰਦੀ ਆ। ਤਾਂ ਕੱਲੀ ਕੱਲੀ ਅਪਡੇਟ ਜੋ ਇਸ ਅ, ਫੈਸਲੇ ਨੂੰ ਲੈ ਕੇ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਰਵਾਂਗੇ। ਬਣੇ ਰਹੋ ਜਗਬਾਣੀ Darshan TV ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਬਾਹਰ ਤੇ ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਖਾਸ ਤੌਰ ਦੇ ਉੱਤੇ ਜੋ ਸ਼੍ਰੋਮਣੀ ਅਕਾਲੀ ਦਲ ਨੂੰ ਜੋ ਕਹਿ ਸਕਦੇ ਹਾਂ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਦੀ ਜਿਹੜੀ ਸਰਕਾਰ ਰਹੀ ਹੈ, ਜਿਸ ਦੌਰਾਨ ਜੋ ਸੁਖਬੀਰ ਸਿੰਘ ਬਾਦਲ ਉਹ ਜਦੋਂ ਪ੍ਰਧਾਨ ਹੁੰਦੇ ਸਨ ਤਾਂ ਉਹਨਾਂ ਵੇਲੇ ਜੋ ਹੋਈਆਂ ਕੁਤਾਹੀਆਂ ਗਲਤੀਆਂ ਨੂੰ ਲੈ ਕੇ, ਕਿਉਂਕਿ ਜਿਸ ਤਰੀਕੇ ਨਾਲ ਬੇਅਦਬੀ ਬਰਗਾੜੀ ਕਾਂਡ ਦੀ ਗੱਲ ਕਰ ਲਈਏ, ਰਾਮ ਰਹੀਮ ਦੀ ਮਾਫੀ ਦੀ ਗੱਲ ਕਰ ਲਈਏ, ਨੱਬੇ ਲੱਖ ਦੇ ਇਸ਼ਤਿਹਾਰਾਂ ਦੀ ਗੱਲ ਕਰ ਲਈਏ, ਤਾਂ ਇਸ ਨੂੰ ਲੈ ਕੇ ਜਿੱਥੇ ਕਿ ਬਾਗੀ ਧੜਾ ਵੱਲੋਂ ਜੋ ਆਵਾਜ਼ ਚੱਕੀ ਗਈ ਸੀ ਕਿ ਜੋ ਸਾਡੀ ਸਰਕਾਰ ਦੌਰਾਨ ਰਹੀ ਜੋ ਗਲਤੀਆਂ ਕੁਤਾਹੀਆਂ ਹੋਈਆਂ ਨੇ, ਅਸੀਂ ਉਸ ਦੇ ਵਿੱਚ ਭਾਗੀਦਾਰ ਸੀਗੇ, ਤੇ ਭਾਈ ਮਨਜੀਤ ਸਿੰਘ ਵੱਲੋਂ ਤੇ ਉਹਨਾਂ ਦੇ ਨਾਲ ਬੀਬੀ ਜਗੀਰ ਕੌਰ ਹੋਣਾ ਵੱਲੋਂ ਜਾਂ ਪੁਰਾਣੇ ਸੀਨੀਅਰ ਅਕਾਲੀ ਦਲ ਲੀਡਰਸ ਵੱਲੋਂ ਜਿਹੜਾ ਇਹ ਗੱਲ ਚੱਕੀ ਗਈ ਸੀਗੀ। ਤੇ ਉਸ ਤੋਂ ਬਾਅਦ ਜਦੋਂ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਆ ਕੇ ਉਹਨਾਂ ਨੇ ਆਪਣਾ ਇੱਕ ਮਾਫੀਨਾਮਾ ਦਿੱਤਾ ਸੀਗਾ ਤੇ ਉਹਨਾਂ ਦੇ ਮਾਫੀਨਾਮਾ ਦੇਣ ਤੋਂ ਬਾਅਦ ਜੋ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਸਿੰਘ ਸਾਹਿਬ ਜੋ ਹੈਗੇ ਨੇ ਗਿਆਨੀ ਰਘਬੀਰ ਸਿੰਘ ਜੀ, ਤਾਂ ਉਹਨਾਂ ਵੱਲੋਂ ਵਿਸ਼ੇਸ਼ ਤੌਰ ਦੇ ਉੱਤੇ ਇਕੱਤਰਤਾ ਕਰਕੇ ਤਾਂ ਉਸ ਮਾਫੀਨਾਮੇ ਤੋਂ ਬਾਅਦ ਜੋ ਕਹਿ ਸਕਦੇ ਹਾਂ ਕਿ ਕਿਹਾ ਗਿਆ ਸੀਗਾ ਕਿ ਜਿੰਨੀ ਵੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਹੈ, ਜੋ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਦੇ ਜੋ ਜਿਸ ਵੇਲੇ ਸਰਕਾਰ ਹੁੰਦੀ ਸੀਗੀ ਪੰਜਾਬ ਦੇ ਵਿੱਚ, ਤਾਂ ਉਸ ਦਰਮਿਆਨ ਜਿੰਨੇ ਵੀ ਅਕਾਲੀ ਲੀਡਰਸ ਹੈਗੇ ਨੇ ਉਹ ਆ ਕੇ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਪੇਸ਼ ਹੋਣ ਤਾਂ ਆਪਣਾ ਸਪਸ਼ਟੀਕਰਨ ਦੇਣ। ਤਾਂ ਉਨੀ ਦੇਰ ਤੱਕ ਉਹਨਾਂ ਨੇ ਇਹ ਵੀ ਕਿਹਾ ਸੀਗਾ ਕਿ ਸੁਖਬੀਰ ਸਿੰਘ ਬਾਦਲ ਹੋਣਾ ਨੂੰ ਤਨਖਾਹੀਆ ਕਰਾਰ ਕਰਾ ਦਿੱਤਾ ਜਾਂਦਾ। ਤਾਂ ਤਨਖਾਹੀਆ ਕਰਾਰ ਕਰਾਉਣ ਤੋਂ ਬਾਅਦ ਜੋ ਸੁਖਬੀਰ ਸਿੰਘ ਬਾਦਲ ਨੇ ਉਹ ਵੀ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਆ ਕੇ ਪੇਸ਼ ਹੋਏ ਤਾਂ ਉਹਨਾਂ ਨੇ ਆਪਣਾ ਸਪਸ਼ਟੀਕਰਨ ਵੀ ਦਿੱਤਾ ਤੇ ਉਸ ਤੋਂ ਬਾਅਦ ਮਾਫੀਨਾਮਾ ਵੀ ਦਿੱਤਾ। ਤਾਂ ਉਸ ਦੌਰਾਨ ਸਾਰੇ ਜਿਹੜੇ ਮੰਤਰੀ ਪਦ ਦੇ ਜਿਹੜੇ ਲੀਡਰ ਸਾਹਿਬਾਨ ਹੈਗੇ ਸੀਗੇ ਉਸ ਵੇਲੇ ਸਰਕਾਰ ਦੀ ਦੌਰਾਨ, ਤਾਂ ਉਹ ਸਾਰਿਆਂ ਵੱਲੋਂ ਆ ਕੇ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਜੋ ਆਪਣਾ ਸਪਸ਼ਟੀਕਰਨ ਦਿੱਤਾ ਗਿਆ। ਤਾਂ ਹੁਣ Surjit Rakhra ਜੋ ਕਿ ਬੀਤੇ ਦਿਨਾਂ ਦੇ ਵਿੱਚ ਵਿਦੇਸ਼ ਦੇ ਵਿੱਚ ਸਨ, ਤਾਂ ਅੱਜ ਖਾਸ ਤੌਰ ਦੇ ਉੱਤੇ ਉਹ ਸ਼੍ਰੀ ਅਕਾਲ ਤਖ਼ਤ ਸਾਹਿਬ ਵਿਖੇ ਆ ਕੇ ਪੇਸ਼ ਹੋਣਗੇ, ਆਪਣਾ ਸਪਸ਼ਟੀਕਰਨ ਦੇਣਗੇ। ਤਾਂ ਇਸ ਵਕਤ ਦੀਆਂ ਤਸਵੀਰਾਂ ਅਸੀਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਬਾਹਰ ਮੌਜੂਦ ਹੈਗੇ ਆ। ਤਾਂ ਦੱਸ ਦਈਏ ਕਿ Surjit Rakhra ਜੋ ਕਿ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਆ ਚੁੱਕੇ ਨੇ, ਤਾਂ ਉੱਥੇ ਹੀ ਦੱਸ ਦਈਏ ਕਿ ਉਹ ਇਸ ਵਕਤ ਜ਼ਰੂਰ ਅੰਦਰ ਦਰਸ਼ਨ ਦਿਦਾਰੇ ਕਰਨ ਵਾਸਤੇ ਗਏ ਨੇ। ਤਾਂ ਬੀਤੇ ਦਿਨਾਂ ਦੇ ਵਿੱਚ Surjit Rakhra ਹੋਣਾ ਵੱਲੋਂ ਜ਼ਰੂਰ ਆਪਣਾ ਇੱਕ E-Mail ਰਾਹੀਂ ਸਪਸ਼ਟੀਕਰਨ ਭੇਜਿਆ ਗਿਆ ਸੀਗਾ, ਲੇਕਿਨ ਉਸ ਤੋਂ ਬਾਅਦ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਇਹ ਹੁਕਮ ਹੋਇਆ ਸੀਗਾ ਕਿ ਉਹਨਾਂ ਨੂੰ ਖੁਦ ਇੱਥੇ ਆ ਕੇ ਪੇਸ਼ ਹੋਣਾ ਪਊਗਾ। ਤਾਂ ਅੱਜ ਦੱਸ ਦਈਏ ਕਿ Surjit Rakhra ਜੋ ਸ਼੍ਰੀ ਅਕਾਲ ਤਖ਼ਤ ਸਾਹਿਬ ਵਿਖੇ ਪੇਸ਼ ਹੋਣਗੇ, ਤਾਂ ਹੁਣ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਜੋ ਦਰਸ਼ਨ ਦਿਦਾਰੇ ਕਰਨ ਵਾਸਤੇ ਪਹੁੰਚ ਚੁੱਕੇ ਨੇ।
Surjit Singh Rakhra ਜੋ ਖਾਸ ਤੌਰ ਦੇ ਉੱਤੇ ਸਾਡੇ ਨਾਲ ਮੌਜੂਦ ਹੈਗੇ ਨੇ, ਤਾਂ ਗੱਲ ਵੀ ਕਰਦੇ ਹਾਂ। ਤਾਂ ਰਖੜਾ ਸਾਹਿਬ, ਅੱਜ ਤੁਸੀਂ ਆਏ ਹੋ ਤਾਂ ਸਪਸ਼ਟੀਕਰਨ ਦੇਣ ਵਾਸਤੇ, ਕਿਉਂਕਿ ਤੁਸੀਂ ਪਹਿਲਾਂ E-Mail ਰਾਹੀਂ ਵੀ ਭੇਜਿਆ ਸੀਗਾ ਤਾਂ ਕਿਹਾ ਗਿਆ ਸੀਗਾ ਕਿ ਇੱਥੇ ਆਉਣਾ ਪੈਣਾ, ਤਾਂ ਕਿਵੇਂ ਵੇਖਦੇ ਹੋ ਅੱਜ ਪਹੁੰਚੇ?
ਦੇਖੋ, ਮੈਂ ਤਾਂ ਪਹਿਲਾਂ ਹੀ ਬੇਨਤੀ ਕੀਤੀ ਹੈ ਕਿ ਸ਼੍ਰੀ ਅਕਾਲ ਤਖ਼ਤ ਜਥੇਦਾਰ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਮੈਂ ਗਿਆ ਹਾਂ, ਜੇ ਤੁਸੀਂ ਇਜਾਜ਼ਤ ਦਿਓਗੇ ਤਾਂ ਰਹੂੰਗਾ, ਨਹੀਂ ਮੈਂ ਵਾਪਸ ਵੀ ਆ ਜਾਊਂਗਾ। ਉਹਨਾਂ ਨੇ ਇਜਾਜ਼ਤ ਦੇ ਦਿੱਤੀ ਸੀਗੀ ਤੇ ਹੁਣ ਮੈਂ ਵਾਪਸ ਆਇਆ। ਵਾਪਸ ਆ ਕੇ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਆ ਕੇ ਸਮ ਨਤਮਸਤਕ ਹੋਇਆ ਤੇ ਜਥੇਦਾਰ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਜੋ ਤੁਸੀਂ ਹੁਕਮਨਾਮਾ ਜਾਰੀ ਕਰੋਗੇ, ਜੋ ਕਹੋਗੇ, ਸਾਡੇ ਸਿਰ ਮੱਥੇ ਤੇ ਹੈ। ਸਾਡੇ ਲਈ ਸਭ ਤੋਂ ਵੱਡੀ ਸੁਪਰੀਮ ਪਾਵਰ ਸ਼੍ਰੀ ਅਕਾਲ ਤਖ਼ਤ ਸਾਹਿਬ ਹੈ।
ਤਾਂ ਅੱਜ ਤੁਸੀਂ ਉੱਥੇ ਆਪਣਾ ਸਪਸ਼ਟੀਕਰਨ ਦੇ ਦਿੱਤਾ ਹੁਣ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ?
ਦੇਤਾ ਜੀ।
ਜੀ, ਤਾਂ ਕੀ ਵੇਖਦੇ ਹੋ ਕਿ ਕਿਉਂਕਿ ਕਾਫੀ ਜਿਹੜੇ ਤੁਹਾਡੇ ਸਾਥੀ ਹੈਗੇ ਨੇ ਸਾਰੇ ਆ ਕੇ ਇੱਥੇ ਸਪਸ਼ਟੀਕਰਨ ਸਾਰਿਆਂ ਵੱਲੋਂ ਦਿੱਤਾ ਗਿਆ, ਤਾਂ ਉਹਨਾਂ ਦਾ ਇਹੀ ਕਹਿਣਾ ਕਿ ਜੋ ਵੀ ਹੁਣ ਸਿੰਘ ਸਾਹਿਬ ਕਹਿਣਗੇ, ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋਣੀ ਹੈ, ਤਾਂ ਸਾਡੇ ਸਿਰ ਮੱਥੇ ਪ੍ਰਵਾਨ ਆ, ਅਗਰ ਕੋਈ ਵੀ ਸਜ਼ਾ ਲੱਗਦੀ ਹੈ ਤਾਂ ਤੁਸੀਂ ਵੀ ਤਿਆਰ ਹੋ ਜੋ ਵੀ?
ਸਾਰੀ ਸਾਰੀ ਦੁਨੀਆ ਤਿਆਰ ਹੈ ਜੀ, ਕਿ ਮੇਰੀ ਗੱਲ ਨਹੀਂ ਹੈ ਇਹ, ਸਾਰੀ ਦੁਨੀਆ ਇਸ ਕਰ ਆ ਕੇ ਤਾਂ ਕੋਈ ਵੱਡਾ ਹੈ ਹੀ ਨਹੀਂ। ਇਹਦਾ ਜੋ ਹੁਕਮਨਾਮਾ ਜਾਰੀ ਹੋਊਗਾ ਇਨ ਬਿਨ ਲਾਗੂ ਹੋਊਗਾ।
ਰਖੜਾ ਸਾਹਿਬ, ਲੱਗਦਾ ਕਿ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਜਿਹੜਾ ਸਰਕਾਰ ਦਾ ਆਪਣਾ ਟਾਈਮ ਰਿਹਾ ਤਾਂ ਉਸ ਦਰਮਿਆਨ ਜਿਹੜੀਆਂ ਗਲਤੀਆਂ ਭੁੱਲਾਂ ਚੁੱਕਾਂ ਹੋਈਆਂ ਨੇ ਤਾਂ ਉਸ ਦੇ ਨਾਲ ਗ੍ਰਾਫ ਕਾਫੀ ਡਾਊਨ ਗਿਆ ਸ਼੍ਰੋਮਣੀ ਅਕਾਲੀ ਦਲ ਦਾ।
ਇੱਥੇ ਕਿਉਂ ਆਇਆ? ਇੱਥੇ ਸ਼੍ਰੀ ਅਕਾਲ ਤਖ਼ਤ ਤਾਂ ਹੀ ਆਏ ਸੀ ਕਿ ਲੋਕਾਂ ਨੇ ਨਹੀਂ ਐਕਸੈਪਟ ਕੀਤਾ, ਲੋਕਾਂ ਨੇ ਕਹਿਤਾ ਕਿ ਨਹੀਂ ਤੇ ਜੋ ਨਹੀਂ, ਤੇ ਅਸੀਂ ਤਾਂ ਉਸ ਗੱਲ ਦੀ ਮੱਖਦੇ ਹਾਂ ਕਿ ਅਸੀਂ ਉਦੋਂ ਆ ਕੇ ਬਾਹਰ ਆ ਕੇ ਨਹੀਂ ਬੋਲੇ, ਵਿਦਨ ਪਾਰਟੀ ਗੱਲ ਕਰਦੇ ਹਾਂ।
ਤਾਂ ਹੁਣ ਲੱਗਦਾ ਕਿ ਮਾਫੀ ਮੰਗਣ ਦੇ ਨਾਲ ਕੋਈ ਗ੍ਰਾਫ ਵਧੂਗਾ, ਕਿਉਂਕਿ ਪੰਚਾਇਤੀ ਚੋਣਾਂ ਵੀ ਆ ਗਈਆਂ ਨੇ?
ਚੋਣਾਂ ਦਾ ਇਹਦਾ ਕੋਈ ਤਾਲੁਕਾਤ ਨਹੀਂ ਹੈ। ਚੋਣਾਂ ਸਾਰਾ ਕੁਝ, ਚੋਣਾਂ ਤਾਂ ਬਹੁਤ ਛੋਟੀ ਚੀਜ਼ ਹੈ। ਸਭ ਤੋਂ ਵੱਡੀ ਗੱਲ ਤਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਆਉਣ। ਧੰਨਵਾਦ
ਜੀ। ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਕਿ Surjit Singh Rakhra ਖਾਸ ਤੌਰ ਦੇ ਉੱਤੇ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚੇ ਨੇ, ਤਾਂ ਉਹਨਾਂ ਵੱਲੋਂ ਅੱਜ ਇੱਥੇ ਪਹੁੰਚ ਕੇ ਆਪਣਾ ਸਪਸ਼ਟੀਕਰਨ ਵੀ ਦਿੱਤਾ ਗਿਆ, ਕਿਉਂਕਿ ਬੀਤੇ ਦਿਨਾਂ ਦੇ ਵਿੱਚ ਜੇਕਰ ਗੱਲ ਕਰ ਲਈਏ ਤਾਂ ਜ਼ਰੂਰ ਇਹ ਗੱਲ ਕਹੀ ਗਈ ਸੀ ਕਿ ਕਿ ਜਿੰਨੇ ਵੀ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਦੇ ਜਿਹੜੇ ਮੰਤਰੀ ਸਾਹਿਬਾਨ ਰਹੇ ਨੇ, ਜੋ ਕੈਬਨਿਟ ਦੇ ਵਜ਼ੀਰ ਰਹੇ ਨੇ, ਉਹ ਖਾਸ ਤੌਰ ਤੇ ਆ ਕੇ ਸ਼੍ਰੀ ਅਕਾਲ ਤਖ਼ਤ ਸਾਹਿਬ ਵਿਖੇ ਆ ਕੇ ਆਪਣਾ ਸਪਸ਼ਟੀਕਰਨ ਦੇਣ। ਤਾਂ ਸਿਰਫ ਸੁਰਜੀਤ ਸਿੰਘ ਰਖੜਾ ਜੋ ਨੇ ਉਹ ਰਹਿ ਗਏ ਸਨ, ਕਿਉਂਕਿ ਇਹ ਵਿਦੇਸ਼ ਦੇ ਵਿੱਚ ਸਨ, ਤਾਂ ਵਿਦੇਸ਼ੋਂ ਅੱਜ ਖਾਸ ਤੌਰ ਦੇ ਉੱਤੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚੇ ਨੇ, ਤਾਂ ਇਹਨਾਂ ਵੱਲੋਂ ਵੀ ਅੱਜ ਆਪਣਾ ਸਪਸ਼ਟੀਕਰਨ ਦੇ ਦਿੱਤਾ ਗਿਆ। ਤਾਂ ਇਹਨਾਂ ਦਾ ਇਹ ਵੀ ਕਹਿਣਾ ਹੈ ਕਿ ਜ਼ਰੂਰ ਹੁਣ ਸਾਨੂੰ ਸਿੰਘ ਸਾਹਿਬ ਜੀ ਦੇ ਫੈਸਲੇ ਦਾ ਜਿਹੜੀ ਉਡੀਕ ਹੈਗੀ ਆ, ਤਾਂ ਜੋ ਵੀ ਫੈਸਲਾ ਆਊਗਾ ਸਾਡੇ ਸਿਰ ਮੱਥੇ ਹੈਗਾ। ਤਾਂ ਵੇਖਦੇ ਹਾਂ ਕਿ ਹੁਣ ਜਿਹੜੀ ਇਕੱਤਰਤਾ ਸਿੰਘ ਸਾਹਿਬ ਜੀ ਦੀ ਉਹ ਕਦੋਂ ਹੁੰਦੀ ਆ, ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਜਿਹੜੀ ਆ ਕਦੋਂ ਹੁੰਦੀ ਆ, ਤਾਂ ਕੱਲੀ ਕੱਲੀ ਅਪਡੇਟ ਜੋ ਇਸ ਫੈਸਲੇ ਨੂੰ ਲੈ ਕੇ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਰਵਾਂਗੇ। ਬਣੇ ਰਹੋ ਜਗਬਾਣੀ Darshan TV ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਬਾਹਰ ਤੇ ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਖਾਸ ਤੌਰ ਦੇ ਉੱਤੇ ਜੋ ਸ਼੍ਰੋਮਣੀ ਅਕਾਲੀ ਦਲ ਨੂੰ ਜੋ ਕਹਿ ਸਕਦੇ ਹਾਂ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਦੀ ਜਿਹੜੀ ਸਰਕਾਰ ਰਹੀ ਹੈ, ਜਿਸ ਦੌਰਾਨ ਜੋ ਸੁਖਬੀਰ ਸਿੰਘ ਬਾਦਲ ਉਹ ਜਦੋਂ ਪ੍ਰਧਾਨ ਹੁੰਦੇ ਸਨ ਤਾਂ ਉਹਨਾਂ ਵੇਲੇ ਜੋ ਹੋਈਆਂ ਕੁਤਾਹੀਆਂ ਗਲਤੀਆਂ ਨੂੰ ਲੈ ਕੇ, ਕਿਉਂਕਿ ਜਿਸ ਤਰੀਕੇ ਨਾਲ ਬੇਅਦਬੀ ਬਰਗਾੜੀ ਕਾਂਡ ਦੀ ਗੱਲ ਕਰ ਲਈਏ, ਰਾਮ ਰਹੀਮ ਦੀ ਮਾਫੀ ਦੀ ਗੱਲ ਕਰ ਲਈਏ, ਨੱਬੇ ਲੱਖ ਦੇ ਇਸ਼ਤਿਹਾਰਾਂ ਦੀ ਗੱਲ ਕਰ ਲਈਏ, ਤਾਂ ਇਸ ਨੂੰ ਲੈ ਕੇ ਜਿੱਥੇ ਕਿ ਬਾਗੀ ਧੜਾ ਵੱਲੋਂ ਜੋ ਆਵਾਜ਼ ਚੱਕੀ ਗਈ ਸੀਗੀ ਕਿ ਜੋ ਸਾਡੀ ਸਰਕਾਰ ਦੌਰਾਨ ਰਹੀ ਜੋ ਗਲਤੀਆਂ ਕੁਤਾਹੀਆਂ ਹੋਈਆਂ ਨੇ ਅਸੀਂ ਉਸ ਦੇ ਵਿੱਚ ਭਾਗੀਦਾਰ ਸੀਗੇ, ਤਾਂ ਭਾਈ ਮਨਜੀਤ ਸਿੰਘ ਵੱਲੋਂ ਤੇ ਉਹਨਾਂ ਦੇ ਨਾਲ ਬੀਬੀ ਜਗੀਰ ਕੌਰ ਹੋਣਾ ਵੱਲੋਂ ਜਾਂ ਪੁਰਾਣੇ ਸੀਨੀਅਰ ਅਕਾਲੀ ਦਲ ਲੀਡਰਸ ਵੱਲੋਂ ਜਿਹੜੇ ਆ ਇਹ ਗੱਲ ਚੱਕੀ ਗਈ ਸੀਗੀ। ਤਾਂ ਉਸ ਤੋਂ ਬਾਅਦ ਜਦੋਂ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਆ ਕੇ ਉਹਨਾਂ ਨੇ ਆਪਣਾ ਇੱਕ ਮਾਫੀਨਾਮਾ ਦਿੱਤਾ ਸੀਗਾ ਤੇ ਉਹਨਾਂ ਦੇ ਮਾਫੀਨਾਮਾ ਦੇਣ ਤੋਂ ਬਾਅਦ ਜੋ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਸਿੰਘ ਸਾਹਿਬ ਜੋ ਹੈਗੇ ਨੇ ਗਿਆਨੀ ਰਘਬੀਰ ਸਿੰਘ ਜੀ, ਤਾਂ ਉਹਨਾਂ ਵੱਲੋਂ ਵਿਸ਼ੇਸ਼ ਤੌਰ ਦੇ ਉੱਤੇ ਇਕੱਤਰਤਾ ਕਰਕੇ ਤਾਂ ਉਸ ਮਾਫੀਨਾਮੇ ਤੋਂ ਬਾਅਦ ਜੋ ਕਹਿ ਸਕਦੇ ਹਾਂ ਕਿ ਕਿਹਾ ਗਿਆ ਸੀਗਾ ਕਿ ਜਿੰਨੀ ਵੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਹੈ ਜੋ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਦੇ ਜੋ ਜਿਸ ਵੇਲੇ ਸਰਕਾਰ ਹੁੰਦੀ ਸੀਗੀ ਪੰਜਾਬ ਦੇ ਵਿੱਚ, ਤਾਂ ਉਸ ਦਰਮਿਆਨ ਜਿੰਨੇ ਵੀ ਅਕਾਲੀ ਲੀਡਰਸ ਹੈਗੇ ਨੇ ਉਹ ਆ ਕੇ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਪੇਸ਼ ਹੋਣ ਤਾਂ ਆਪਣਾ ਸਪਸ਼ਟੀਕਰਨ ਦੇਣ। ਤਾਂ ਉਨੀ ਦੇਰ ਤੱਕ ਉਹਨਾਂ ਨੇ ਇਹ ਵੀ ਕਿਹਾ ਸੀਗਾ ਕਿ ਸੁਖਬੀਰ ਸਿੰਘ ਬਾਦਲ ਹੋਣਾ ਨੂੰ ਤਨਖਾਹੀਆ ਕਰਾਰ ਕਰਾ ਦਿੱਤਾ ਜਾਂਦਾ। ਤਾਂ ਤਨਖਾਹੀਆ ਕਰਾਰ ਕਰਾਉਣ ਤੋਂ ਬਾਅਦ ਜੋ ਸੁਖਬੀਰ ਸਿੰਘ ਬਾਦਲ ਨੇ ਉਹ ਵੀ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਆ ਕੇ ਪੇਸ਼ ਹੋਏ ਤਾਂ ਉਹਨਾਂ ਨੇ ਆਪਣਾ ਸਪਸ਼ਟੀਕਰਨ ਵੀ ਦਿੱਤਾ ਤਾਂ ਉਸ ਤੋਂ ਬਾਅਦ ਮਾਫੀਨਾਮਾ ਵੀ ਦਿੱਤਾ। ਤਾਂ ਉਸ ਦੌਰਾਨ ਸਾਰੇ ਜਿਹੜੇ ਮੰਤਰੀ ਪਦ ਦੇ ਜਿਹੜੇ ਲੀਡਰ ਸਾਹਿਬਾਨ ਹੈਗੇ ਸੀਗੇ ਉਸ ਵੇਲੇ ਸਰਕਾਰ ਰਹਿੰਦੀ ਦੌਰਾਨ, ਤਾਂ ਉਹ ਸਾਰਿਆਂ ਵੱਲੋਂ ਆ ਕੇ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਜੋ ਆਪਣਾ ਸਪਸ਼ਟੀਕਰਨ ਦਿੱਤਾ ਗਿਆ। ਤਾਂ ਹੁਣ Surjit Singh Rakhra ਜੋ ਕਿ ਬੀਤੇ ਦਿਨਾਂ ਦੇ ਵਿੱਚ ਵਿਦੇਸ਼ ਦੇ ਵਿੱਚ ਸਨ, ਤਾਂ ਅੱਜ ਖਾਸ ਤੌਰ ਦੇ ਉੱਤੇ ਉਹ ਸ਼੍ਰੀ ਅਕਾਲ ਤਖ਼ਤ ਸਾਹਿਬ ਵਿਖੇ ਆ ਕੇ ਪੇਸ਼ ਹੋਣਗੇ, ਆਪਣਾ ਸਪਸ਼ਟੀਕਰਨ ਦੇਣਗੇ। ਤਾਂ ਇਸ ਵਕਤ ਦੀਆਂ ਤਸਵੀਰਾਂ ਅਸੀਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਬਾਹਰ ਮੌਜੂਦ ਹੈਗੇ ਆ। ਤਾਂ ਦੱਸ ਦਈਏ ਕਿ Surjit Singh Rakhra ਜੋ ਕਿ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਆ ਚੁੱਕੇ ਨੇ, ਤਾਂ ਉੱਥੇ ਹੀ ਦੱਸ ਦਈਏ ਕਿ ਉਹ ਇਸ ਵਕਤ ਜ਼ਰੂਰ ਅੰਦਰ ਦਰਸ਼ਨ ਦਿਦਾਰੇ ਕਰਨ ਵਾਸਤੇ ਗਏ ਨੇ। ਤਾਂ ਬੀਤੇ ਦਿਨਾਂ ਦੇ ਵਿੱਚ Surjit Singh Rakhra ਹੋਣਾ ਵੱਲੋਂ ਜ਼ਰੂਰ ਆਪਣਾ ਇੱਕ E-Mail ਰਾਹੀਂ ਸਪਸ਼ਟੀਕਰਨ ਭੇਜਿਆ ਗਿਆ ਸੀਗਾ, ਲੇਕਿਨ ਉਸ ਤੋਂ ਬਾਅਦ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਇਹ ਹੁਕਮ ਹੋਇਆ ਸੀਗਾ ਕਿ ਉਹਨਾਂ ਨੂੰ ਖੁਦ ਇੱਥੇ ਆ ਕੇ ਪੇਸ਼ ਹੋਣਾ ਪਊਗਾ। ਤਾਂ ਅੱਜ ਦੱਸ ਦਈਏ ਕਿ Surjit Singh Rakhra ਜੋ ਸ਼੍ਰੀ ਅਕਾਲ ਤਖ਼ਤ ਸਾਹਿਬ ਵਿਖੇ ਪੇਸ਼ ਹੋਣਗੇ, ਤਾਂ ਹੁਣ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਜੋ ਦਰਸ਼ਨ ਦਿਦਾਰੇ ਕਰਨ ਵਾਸਤੇ ਪਹੁੰਚ ਚੁੱਕੇ ਨੇ।
ਸੁਰਜੀਤ ਸਿੰਘ Rakhra ਜੋ ਖਾਸ ਤੌਰ ਦੇ ਉੱਤੇ ਸਾਡੇ ਨਾਲ ਮੌਜੂਦ ਹੈਗੇ ਨੇ, ਤਾਂ ਗੱਲ ਵੀ ਕਰਦੇ ਹਾਂ। ਤਾਂ ਰਖੜਾ ਸਾਹਿਬ, ਅੱਜ ਤੁਸੀਂ ਆਏ ਹੋ ਤਾਂ ਸਪਸ਼ਟੀਕਰਨ ਦੇਣ ਵਾਸਤੇ, ਕਿਉਂਕਿ ਤੁਸੀਂ ਪਹਿਲਾਂ E-Mail ਰਾਹੀਂ ਵੀ ਭੇਜਿਆ ਸੀਗਾ ਤਾਂ ਕਿਹਾ ਗਿਆ ਸੀਗਾ ਕਿ ਇੱਥੇ ਆਉਣਾ ਪੈਣਾ, ਤਾਂ ਕਿਵੇਂ ਵੇਖਦੇ ਹੋ ਅੱਜ ਪਹੁੰਚੇ?
ਦੇਖੋ, ਮੈਂ ਤਾਂ ਪਹਿਲਾਂ ਹੀ ਬੇਨਤੀ ਕੀਤੀ ਹੈ ਕਿ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਮੈਂ ਗਿਆ ਹਾਂ, ਜੇ ਤੁਸੀਂ ਇਜਾਜ਼ਤ ਦਿਓਗੇ ਤਾਂ ਰਹੂੰਗਾ, ਨਹੀਂ ਮੈਂ ਵਾਪਸ ਵੀ ਆ ਜਾਊਂਗਾ। ਉਹਨਾਂ ਨੇ ਇਜਾਜ਼ਤ ਦੇ ਦਿੱਤੀ ਸੀਗੀ ਤੇ ਹੁਣ ਮੈਂ ਵਾਪਸ ਆਇਆ। ਵਾਪਸ ਆ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਸਮ ਨਤਮਸਤਕ ਹੋਇਆ ਤੇ ਜਥੇਦਾਰ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਜੋ ਤੁਸੀਂ ਹੁਕਮਨਾਮਾ ਜਾਰੀ ਕਰੋਗੇ, ਜੋ ਕਹੋਗੇ, ਸਾਡੇ ਸਿਰ ਮੱਥੇ ਤੇ ਹੈ। ਸਾਡੇ ਲਈ ਸਭ ਤੋਂ ਵੱਡੀ ਸੁਪਰੀਮ ਪਾਵਰ ਸ਼੍ਰੀ ਅਕਾਲ ਤਖਤ ਸਾਹਿਬ ਹੈ।
ਤਾਂ ਅੱਜ ਤੁਸੀਂ ਉੱਥੇ ਆਪਣਾ ਸਪਸ਼ਟੀਕਰਨ ਦੇ ਦਿੱਤਾ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਤੇ ਜੀ।
ਦੇਤਾ ਜੀ।
ਤਾਂ ਕੀ ਵੇਖਦੇ ਹੋ ਕਿ ਕਿਉਂਕਿ ਕਾਫੀ ਜਿਹੜੇ ਤੁਹਾਡੇ ਸਾਥੀ ਹੈਗੇ ਨੇ ਸਾਰੇ ਆ ਕੇ ਇੱਥੇ ਸਪਸ਼ਟੀਕਰਨ ਸਾਰਿਆਂ ਵੱਲੋਂ ਦਿੱਤਾ ਗਿਆ, ਤਾਂ ਉਹਨਾਂ ਦਾ ਇਹੀ ਕਹਿਣਾ ਕਿ ਜੋ ਵੀ ਹੁਣ ਸਿੰਘ ਸਾਹਿਬ ਕਹਿਣਗੇ, ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋਣੀ ਹੈ ਤਾਂ ਸਾਡੇ ਸਿਰ ਮੱਥੇ ਪ੍ਰਵਾਨ ਆ, ਅਗਰ ਕੋਈ ਵੀ ਸਜ਼ਾ ਲੱਗਦੀ ਹੈ ਤਾਂ ਤੁਸੀਂ ਵੀ ਤਿਆਰ ਹੋ ਜੋ ਵੀ?
ਸਾਰੀ ਸਾਰੀ ਦੁਨੀਆ ਤਿਆਰ ਹੈ ਜੀ, ਕਿ ਮੇਰੀ ਗੱਲ ਨਹੀਂ ਹੈ, ਇਹ ਸਾਰੀ ਦੁਨੀਆ ਇਸ ਕਰ ਆ ਕੇ ਤਾਂ ਕੋਈ ਵੱਡਾ ਹੈ ਹੀ ਨਹੀਂ। ਇਹਦਾ ਜੋ ਹੁਕਮਨਾਮਾ ਜਾਰੀ ਹੋਊਗਾ ਇਨ ਬਿਨ ਲਾਗੂ ਹੋਊਗਾ।
ਰਖੜਾ ਸਾਹਿਬ, ਲੱਗਦਾ ਕਿ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਜਿਹੜਾ ਸਰਕਾਰ ਦਾ ਆਪਣਾ ਟਾਈਮ ਰਿਹਾ ਤਾਂ ਉਸ ਦਰਮਿਆਨ ਜਿਹੜੀਆਂ ਗਲਤੀਆਂ ਭੁੱਲਾਂ ਚੁੱਕਾਂ ਹੋਈਆਂ ਨੇ ਤਾਂ ਉਸ ਦੇ ਨਾਲ ਗ੍ਰਾਫ ਕਾਫੀ ਡਾਊਨ ਗਿਆ ਸ਼੍ਰੋਮਣੀ ਅਕਾਲੀ ਦਲ ਦਾ।
ਇੱਥੇ ਕਿਉਂ ਆਇਆ? ਇੱਥੇ ਸ਼੍ਰੀ ਅਕਾਲ ਤਖਤ ਤਾਂ ਹੀ ਆਏ ਸੀ ਕਿ ਲੋਕਾਂ ਨੇ ਨਹੀਂ ਐਕਸੈਪਟ ਕੀਤਾ, ਲੋਕਾਂ ਨੇ ਕਹਿਤਾ ਕਿ ਨਹੀਂ ਤੇ ਜੋ ਨਹੀਂ, ਤੇ ਅਸੀਂ ਤਾਂ ਉਸ ਗੱਲ ਦੀ ਮੱਖਦੇ ਹਾਂ ਕਿ ਅਸੀਂ ਉਦੋਂ ਆ ਕੇ ਬਾਹਰ ਆ ਕੇ ਨਹੀਂ ਬੋਲੇ, ਵਿਦਨ ਪਾਰਟੀ ਗੱਲ ਕਰਦੇ ਰਹੇ।
ਤਾਂ ਹੁਣ ਲੱਗਦਾ ਕਿ ਮਾਫੀ ਮੰਗਣ ਦੇ ਨਾਲ ਕੋਈ ਗ੍ਰਾਫ ਵਧੂਗਾ, ਕਿਉਂਕਿ ਪੰਚਾਇਤੀ ਚੋਣਾਂ ਵੀ ਆ ਗਈਆਂ ਨੇ?
ਚੋਣਾਂ ਦਾ ਇਹਦਾ ਕੋਈ ਤਾਲੁਕਾਤ ਨਹੀਂ ਹੈ, ਚੋਣਾਂ ਸਾਰਾ ਕੁਝ, ਚੋਣਾਂ ਤਾਂ ਬਹੁਤ ਛੋਟੀ ਚੀਜ਼ ਹੈ। ਸਭ ਤੋਂ ਵੱਡੀ ਗੱਲ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਆਉਣ। ਧੰਨਵਾਦ
ਜੀ। ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਕਿ Surjit ਸਿੰਘ Rakhra ਖਾਸ ਤੌਰ ਦੇ ਉੱਤੇ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚੇ ਨੇ ਤਾਂ ਉਹਨਾਂ ਵੱਲੋਂ ਅੱਜ ਇੱਥੇ ਪਹੁੰਚ ਕੇ ਆਪਣਾ ਸਪਸ਼ਟੀਕਰਨ ਵੀ ਦਿੱਤਾ ਗਿਆ, ਕਿਉਂਕਿ ਬੀਤੇ ਦਿਨਾਂ ਦੇ ਵਿੱਚ ਜੇਕਰ ਗੱਲ ਕਰ ਲਈਏ ਤਾਂ ਜ਼ਰੂਰ ਇਹ ਗੱਲ ਕਹੀ ਗਈ ਸੀਗੀ ਕਿ ਜਿੰਨੇ ਵੀ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਦੇ ਜਿਹੜੇ ਮੰਤਰੀ ਸਾਹਿਬਾਨ ਰਹੇ ਨੇ, ਜੋ ਕੈਬਨਿਟ ਦੇ ਵਜ਼ੀਰ ਰਹੇ ਨੇ, ਉਹ ਖਾਸ ਤੌਰ ਤੇ ਆ ਕੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਆ ਕੇ ਆਪਣਾ ਸਪਸ਼ਟੀਕਰਨ ਦੇਣ। ਤਾਂ ਸਿਰਫ ਸੁਰਜੀਤ ਸਿੰਘ Rakhra ਜੋ ਨੇ ਉਹ ਰਹਿ ਗਏ ਸਨ, ਕਿਉਂਕਿ ਇਹ ਵਿਦੇਸ਼ ਦੇ ਵਿੱਚ ਸਨ, ਤਾਂ ਵਿਦੇਸ਼ੋਂ ਅੱਜ ਖਾਸ ਤੌਰ ਦੇ ਉੱਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚੇ ਨੇ ਤਾਂ ਇਹਨਾਂ ਵੱਲੋਂ ਵੀ ਅੱਜ ਆਪਣਾ ਸਪਸ਼ਟੀਕਰਨ ਦੇ ਦਿੱਤਾ ਗਿਆ। ਤਾਂ ਇਹਨਾਂ ਦਾ ਇਹ ਵੀ ਕਹਿਣਾ ਹੈ ਕਿ ਜ਼ਰੂਰ ਹੁਣ ਸਾਨੂੰ ਸਿੰਘ ਸਾਹਿਬ ਜੀ ਦੇ ਫੈਸਲੇ ਦਾ ਜਿਹੜੀ ਉਡੀਕ ਹੈਗੀ ਆ, ਤਾਂ ਜੋ ਵੀ ਫੈਸਲਾ ਆਊਗਾ ਸਾਡੇ ਸਿਰ ਮੱਥੇ ਹੈਗਾ। ਤਾਂ ਵੇਖਦੇ ਹਾਂ ਕਿ ਹੁਣ ਜਿਹੜੀ ਇਕੱਤਰਤਾ ਸਿੰਘ ਸਾਹਿਬ ਜੀ ਦੀ ਉਹ ਕਦੋਂ ਹੁੰਦੀ ਆ, ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਜਿਹੜੀ ਆ ਕਦੋਂ ਹੁੰਦੀ ਆ, ਤਾਂ ਕੱਲੀ ਕੱਲੀ ਅਪਡੇਟ ਜੋ ਇਸ ਫੈਸਲੇ ਨੂੰ ਲੈ ਕੇ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਰਵਾਂਗੇ। ਬਣੇ ਰਹੋ ਜਗਬਾਣੀ Darshan TV ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਬਾਹਰ ਤੇ ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਖਾਸ ਤੌਰ ਦੇ ਉੱਤੇ ਜੋ ਸ਼੍ਰੋਮਣੀ ਅਕਾਲੀ ਦਲ ਨੂੰ ਜੋ ਕਹਿ ਸਕਦੇ ਹਾਂ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਦੀ ਜਿਹੜੀ ਸਰਕਾਰ ਰਹੀ ਹੈ, ਜਿਸ ਦੌਰਾਨ ਜੋ ਸੁਖਬੀਰ ਸਿੰਘ ਬਾਦਲ ਉਹ ਜਦੋਂ ਪ੍ਰਧਾਨ ਹੁੰਦੇ ਸਨ ਤਾਂ ਉਹਨਾਂ ਵੇਲੇ ਜੋ ਹੋਈਆਂ ਕੁਤਾਹੀਆਂ ਗਲਤੀਆਂ ਨੂੰ ਲੈ ਕੇ, ਕਿਉਂਕਿ ਜਿਸ ਤਰੀਕੇ ਨਾਲ ਬੇਅਦਬੀ ਬਰਗਾੜੀ ਕਾਂਡ ਦੀ ਗੱਲ ਕਰ ਲਈਏ, ਰਾਮ ਰਹੀਮ ਦੀ ਮਾਫੀ ਦੀ ਗੱਲ ਕਰ ਲਈਏ, ਨੱਬੇ ਲੱਖ ਦੇ ਇਸ਼ਤਿਹਾਰਾਂ ਦੀ ਗੱਲ ਕਰ ਲਈਏ, ਤਾਂ ਇਸ ਨੂੰ ਲੈ ਕੇ ਜਿੱਥੇ ਕਿ ਬਾਗੀ ਧੜਾ ਵੱਲੋਂ ਜੋ ਆਵਾਜ਼ ਚੱਕੀ ਗਈ ਸੀਗੀ ਕਿ ਜੋ ਸਾਡੀ ਸਰਕਾਰ ਦੌਰਾਨ ਰਹੀ ਜੋ ਗਲਤੀਆਂ ਕੁਤਾਹੀਆਂ ਹੋਈਆਂ ਨੇ ਅਸੀਂ ਉਸ ਦੇ ਵਿੱਚ ਭਾਗੀਦਾਰ ਸੀਗੇ, ਤਾਂ ਭਾਈ ਮਨਜੀਤ ਸਿੰਘ ਵੱਲੋਂ ਤੇ ਉਹਨਾਂ ਦੇ ਨਾਲ ਬੀਬੀ ਜਗੀਰ ਕੌਰ ਹੋਣਾ ਵੱਲੋਂ ਜਾਂ ਪੁਰਾਣੇ ਸੀਨੀਅਰ ਅਕਾਲੀ ਦਲ ਲੀਡਰਸ ਵੱਲੋਂ ਜਿਹੜਾ ਇਹ ਗੱਲ ਚੱਕੀ ਗਈ ਸੀਗੀ। ਤਾਂ ਉਸ ਤੋਂ ਬਾਅਦ ਜਦੋਂ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਆ ਕੇ ਉਹਨਾਂ ਨੇ ਆਪਣਾ ਇੱਕ ਮਾਫੀਨਾਮਾ ਦਿੱਤਾ ਸੀਗਾ ਤੇ ਉਹਨਾਂ ਦੇ ਮਾਫੀਨਾਮਾ ਦੇਣ ਤੋਂ ਬਾਅਦ ਜੋ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਸਿੰਘ ਸਾਹਿਬ ਜੋ ਹੈਗੇ ਨੇ ਗਿਆਨੀ ਰਘਬੀਰ ਸਿੰਘ ਜੀ, ਤਾਂ ਉਹਨਾਂ ਵੱਲੋਂ ਵਿਸ਼ੇਸ਼ ਤੌਰ ਦੇ ਉੱਤੇ ਇਕੱਤਰਤਾ ਕਰਕੇ ਤਾਂ ਉਸ ਮਾਫੀਨਾਮੇ ਤੋਂ ਬਾਅਦ ਜੋ ਕਹਿ ਸਕਦੇ ਹਾਂ ਕਿ ਕਿਹਾ ਗਿਆ ਸੀਗਾ ਕਿ ਜਿੰਨੀ ਵੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਹੈ ਜੋ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਦੇ ਜੋ ਜਿਸ ਵੇਲੇ ਸਰਕਾਰ ਹੁੰਦੀ ਸੀਗੀ ਪੰਜਾਬ ਦੇ ਵਿੱਚ, ਤਾਂ ਉਸ ਦਰਮਿਆਨ ਜਿੰਨੇ ਵੀ ਅਕਾਲੀ ਲੀਡਰਸ ਹੈਗੇ ਨੇ ਉਹ ਆ ਕੇ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਪੇਸ਼ ਹੋਣ ਤਾਂ ਆਪਣਾ ਸਪਸ਼ਟੀਕਰਨ ਦੇਣ। ਤਾਂ ਉਨੀ ਦੇਰ ਤੱਕ ਉਹਨਾਂ ਨੇ ਇਹ ਵੀ ਕਿਹਾ ਸੀਗਾ ਕਿ ਸੁਖਬੀਰ ਸਿੰਘ ਬਾਦਲ ਹੋਣਾ ਨੂੰ ਤਨਖਾਹੀਆ ਕਰਾਰ ਕਰਾ ਦਿੱਤਾ ਜਾਂਦਾ। ਤਾਂ ਤਨਖਾਹੀਆ ਕਰਾਰ ਕਰਾਉਣ ਤੋਂ ਬਾਅਦ ਜੋ ਸੁਖਬੀਰ ਸਿੰਘ ਬਾਦਲ ਨੇ ਉਹ ਵੀ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਆ ਕੇ ਪੇਸ਼ ਹੋਏ ਤਾਂ ਉਹਨਾਂ ਨੇ ਆਪਣਾ ਸਪਸ਼ਟੀਕਰਨ ਵੀ ਦਿੱਤਾ ਤੇ ਉਸ ਤੋਂ ਬਾਅਦ ਮਾਫੀਨਾਮਾ ਵੀ ਦਿੱਤਾ। ਤਾਂ ਉਸ ਦੌਰਾਨ ਸਾਰੇ ਜਿਹੜੇ ਮੰਤਰੀ ਪਦ ਦੇ ਜਿਹੜੇ ਲੀਡਰ ਸਾਹਿਬਾਨ ਹੈਗੇ ਸੀਗੇ ਉਸ ਵੇਲੇ ਸਰਕਾਰ ਦੀ ਦੌਰਾਨ, ਤਾਂ ਉਹ ਸਾਰਿਆਂ ਵੱਲੋਂ ਆ ਕੇ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਜੋ ਆਪਣਾ ਸਪਸ਼ਟੀਕਰਨ ਦਿੱਤਾ ਗਿਆ। ਤਾਂ ਹੁਣ Surjit Singh Rakhra ਜੋ ਕਿ ਬੀਤੇ ਦਿਨਾਂ ਦੇ ਵਿੱਚ ਵਿਦੇਸ਼ ਦੇ ਵਿੱਚ ਸਨ, ਤਾਂ ਅੱਜ ਖਾਸ ਤੌਰ ਦੇ ਉੱਤੇ ਉਹ ਸ਼੍ਰੀ ਅਕਾਲ ਤਖ਼ਤ ਸਾਹਿਬ ਵਿਖੇ ਆ ਕੇ ਪੇਸ਼ ਹੋਣਗੇ, ਆਪਣਾ ਸਪਸ਼ਟੀਕਰਨ ਦੇਣਗੇ। ਤਾਂ ਇਸ ਵਕਤ ਦੀਆਂ ਤਸਵੀਰਾਂ ਅਸੀਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਬਾਹਰ ਮੌਜੂਦ ਹੈਗੇ ਆ। ਤਾਂ ਦੱਸ ਦਈਏ ਕਿ Surjit Singh Rakhra ਜੋ ਕਿ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਆ ਚੁੱਕੇ ਨੇ, ਤਾਂ ਉੱਥੇ ਹੀ ਦੱਸ ਦਈਏ ਕਿ ਉਹ ਇਸ ਵਕਤ ਜ਼ਰੂਰ ਅੰਦਰ ਦਰਸ਼ਨ ਦਿਦਾਰੇ ਕਰਨ ਵਾਸਤੇ ਗਏ ਨੇ। ਤਾਂ ਬੀਤੇ ਦਿਨਾਂ ਦੇ ਵਿੱਚ Surjit Singh Rakhra ਹੋਣਾ ਵੱਲੋਂ ਜ਼ਰੂਰ ਆਪਣਾ ਇੱਕ E-Mail ਰਾਹੀਂ ਸਪਸ਼ਟੀਕਰਨ ਭੇਜਿਆ ਗਿਆ ਸੀਗਾ, ਲੇਕਿਨ ਉਸ ਤੋਂ ਬਾਅਦ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਇਹ ਹੁਕਮ ਹੋਇਆ ਸੀਗਾ ਕਿ ਉਹਨਾਂ ਨੂੰ ਖੁਦ ਇੱਥੇ ਆ ਕੇ ਪੇਸ਼ ਹੋਣਾ ਪਊਗਾ। ਤਾਂ ਅੱਜ ਦੱਸ ਦਈਏ ਕਿ Surjit Singh Rakhra ਜੋ ਸ਼੍ਰੀ ਅਕਾਲ ਤਖ਼ਤ ਸਾਹਿਬ ਵਿਖੇ ਪੇਸ਼ ਹੋਣਗੇ, ਤਾਂ ਹੁਣ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਜੋ ਦਰਸ਼ਨ ਦਿਦਾਰੇ ਕਰਨ ਵਾਸਤੇ ਪਹੁੰਚ ਚੁੱਕੇ ਨੇ।
Surjit Singh Rakhra ਜੋ ਖਾਸ ਤੌਰ ਦੇ ਉੱਤੇ ਸਾਡੇ ਨਾਲ ਮੌਜੂਦ ਹੈਗੇ ਨੇ, ਤਾਂ ਗੱਲ ਵੀ ਕਰਦੇ ਹਾਂ। ਤਾਂ ਰਖੜਾ ਸਾਹਿਬ, ਅੱਜ ਤੁਸੀਂ ਆਏ ਹੋ ਤਾਂ ਸਪਸ਼ਟੀਕਰਨ ਦੇਣ ਵਾਸਤੇ, ਕਿਉਂਕਿ ਤੁਸੀਂ ਪਹਿਲਾਂ E-Mail ਰਾਹੀਂ ਵੀ ਭੇਜਿਆ ਸੀਗਾ ਤਾਂ ਕਿਹਾ ਗਿਆ ਸੀਗਾ ਕਿ ਇੱਥੇ ਆਉਣਾ ਪੈਣਾ, ਤਾਂ ਕਿਵੇਂ ਵੇਖਦੇ ਹੋ ਅੱਜ ਪਹੁੰਚੇ?
ਦੇਖੋ, ਮੈਂ ਤਾਂ ਪਹਿਲਾਂ ਹੀ ਬੇਨਤੀ ਕੀਤੀ ਹੈ ਕਿ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਮੈਂ ਗਿਆ ਹਾਂ, ਜੇ ਤੁਸੀਂ ਇਜਾਜ਼ਤ ਦਿਓਗੇ ਤਾਂ ਰਹੂੰਗਾ, ਨਹੀਂ ਮੈਂ ਵਾਪਸ ਵੀ ਆ ਜਾਊਂਗਾ। ਉਹਨਾਂ ਨੇ ਇਜਾਜ਼ਤ ਦੇ ਦਿੱਤੀ ਸੀਗੀ ਤੇ ਹੁਣ ਮੈਂ ਵਾਪਸ ਆਇਆ। ਵਾਪਸ ਆ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਸਮ ਨਤਮਸਤਕ ਹੋਇਆ ਤੇ ਜਥੇਦਾਰ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਜੋ ਤੁਸੀਂ ਹੁਕਮਨਾਮਾ ਜਾਰੀ ਕਰੋਗੇ, ਜੋ ਕਹੋਗੇ, ਸਾਡੇ ਸਿਰ ਮੱਥੇ ਤੇ ਹੈ। ਸਾਡੇ ਲਈ ਸਭ ਤੋਂ ਵੱਡੀ ਸੁਪਰੀਮ ਪਾਵਰ ਸ਼੍ਰੀ ਅਕਾਲ ਤਖਤ ਸਾਹਿਬ ਹੈ।
ਤਾਂ ਅੱਜ ਤੁਸੀਂ ਉੱਥੇ ਆਪਣਾ ਸਪਸ਼ਟੀਕਰਨ ਦੇ ਦਿੱਤਾ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਤੇ?
ਦੇਤਾ ਜੀ।
ਜੀ, ਤਾਂ ਕੀ ਵੇਖਦੇ ਹੋ ਕਿ ਕਿਉਂਕਿ ਕਾਫੀ ਜਿਹੜੇ ਤੁਹਾਡੇ ਸਾਥੀ ਹੈਗੇ ਨੇ ਸਾਰੇ ਆ ਕੇ ਇੱਥੇ ਸਪਸ਼ਟੀਕਰਨ ਸਾਰਿਆਂ ਵੱਲੋਂ ਦਿੱਤਾ ਗਿਆ, ਤਾਂ ਉਹਨਾਂ ਦਾ ਇਹੀ ਕਹਿਣਾ ਕਿ ਜੋ ਵੀ ਹੁਣ ਸਿੰਘ ਸਾਹਿਬ ਕਹਿਣਗੇ, ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋਣੀ ਹੈ ਤਾਂ ਸਾਡੇ ਸਿਰ ਮੱਥੇ ਪ੍ਰਵਾਨ ਆ, ਅਗਰ ਕੋਈ ਵੀ ਸਜ਼ਾ ਲੱਗਦੀ ਹੈ ਤਾਂ ਤੁਸੀਂ ਵੀ ਤਿਆਰ ਹੋ ਜੋ ਵੀ?
ਸਾਰੀ ਸਾਰੀ ਦੁਨੀਆ ਤਿਆਰ ਹੈ ਜੀ, ਕਿ ਮੇਰੀ ਗੱਲ ਨਹੀਂ ਹੈ ਇਹ, ਸਾਰੀ ਦੁਨੀਆ ਇਸ ਕਰ ਆ ਕੇ ਤਾਂ ਕੋਈ ਵੱਡਾ ਹੈ ਹੀ ਨਹੀਂ। ਇਹਦਾ ਜੋ ਹੁਕਮਨਾਮਾ ਜਾਰੀ ਹੋਊਗਾ ਇਨ ਬਿਨ ਲਾਗੂ ਹੋਊਗਾ।
ਰਖੜਾ ਸਾਹਿਬ, ਲੱਗਦਾ ਕਿ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਜਿਹੜਾ ਸਰਕਾਰ ਦਾ ਆਪਣਾ ਟਾਈਮ ਰਿਹਾ ਤਾਂ ਉਸ ਦਰਮਿਆਨ ਜਿਹੜੀਆਂ ਗਲਤੀਆਂ ਭੁੱਲਾਂ ਚੁੱਕਾਂ ਹੋਈਆਂ ਨੇ ਤਾਂ ਉਸ ਦੇ ਨਾਲ ਗ੍ਰਾਫ ਕਾਫੀ ਡਾਊਨ ਗਿਆ ਸ਼੍ਰੋਮਣੀ ਅਕਾਲੀ ਦਲ ਦਾ।
ਇੱਥੇ ਕਿਉਂ ਆਇਆ? ਇੱਥੇ ਸ਼੍ਰੀ ਅਕਾਲ ਤਖਤ ਤਾਂ ਹੀ ਆਏ ਸੀ ਕਿ ਲੋਕਾਂ ਨੇ ਨਹੀਂ ਐਕਸੈਪਟ ਕੀਤਾ, ਲੋਕਾਂ ਨੇ ਕਹਿਤਾ ਕਿ ਨਹੀਂ ਤੇ ਜੋ ਨਹੀਂ, ਤੇ ਅਸੀਂ ਤਾਂ ਉਸ ਗੱਲ ਦੀ ਮੱਖਿਆ ਕਿ ਅਸੀਂ ਉਦੋਂ ਆ ਕੇ ਬਾਹਰ ਆ ਕੇ ਨਹੀਂ ਬੋਲੇ, ਵਿਦਨ ਪਾਰਟੀ ਗੱਲ ਕਰਦੇ ਹਾਂ।
ਤਾਂ ਹੁਣ ਲੱਗਦਾ ਕਿ ਮਾਫੀ ਮੰਗਣ ਦੇ ਨਾਲ ਕੋਈ ਗ੍ਰਾਫ ਵਧੂਗਾ, ਕਿਉਂਕਿ ਪੰਚਾਇਤੀ ਚੋਣਾਂ ਵੀ ਆ ਗਈਆਂ ਨੇ?
ਚੋਣਾਂ ਦਾ ਇਹਦਾ ਕੋਈ ਤਾਲੁਕਾਤ ਨਹੀਂ ਹੈ, ਚੋਣਾਂ ਸਾਰਾ ਕੁਝ, ਚੋਣਾਂ ਤਾਂ ਬਹੁਤ ਛੋਟੀ ਚੀਜ਼ ਹੈ। ਸਭ ਤੋਂ ਵੱਡੀ ਗੱਲ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਆਉਣ। ਧੰਨਵਾਦ
ਜੀ। ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਕਿ Surjit Singh Rakhra ਖਾਸ ਤੌਰ ਦੇ ਉੱਤੇ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚੇ ਨੇ ਤਾਂ ਉਹਨਾਂ ਵੱਲੋਂ ਅੱਜ ਇੱਥੇ ਪਹੁੰਚ ਕੇ ਆਪਣਾ ਸਪਸ਼ਟੀਕਰਨ ਵੀ ਦਿੱਤਾ ਗਿਆ, ਕਿਉਂਕਿ ਬੀਤੇ ਦਿਨਾਂ ਦੇ ਵਿੱਚ ਜੇਕਰ ਗੱਲ ਕਰ ਲਈਏ ਤਾਂ ਜ਼ਰੂਰ ਇਹ ਗੱਲ ਕਹੀ ਗਈ ਸੀ ਕਿ ਕਿ ਜਿੰਨੇ ਵੀ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਦੇ ਜਿਹੜੇ ਮੰਤਰੀ ਸਾਹਿਬਾਨ ਰਹੇ ਨੇ, ਜੋ ਕੈਬਨਿਟ ਦੇ ਵਜ਼ੀਰ ਰਹੇ ਨੇ, ਉਹ ਖਾਸ ਤੌਰ ਤੇ ਆ ਕੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਆ ਕੇ ਆਪਣਾ ਸਪਸ਼ਟੀਕਰਨ ਦੇਣ। ਤਾਂ ਸਿਰਫ ਸੁਰਜੀਤ ਸਿੰਘ ਰਖੜਾ ਜੋ ਨੇ ਉਹ ਰਹਿ ਗਏ ਸਨ, ਕਿਉਂਕਿ ਇਹ ਵਿਦੇਸ਼ ਦੇ ਵਿੱਚ ਸਨ, ਤਾਂ ਵਿਦੇਸ਼ੋਂ ਅੱਜ ਖਾਸ ਤੌਰ ਦੇ ਉੱਤੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚੇ ਨੇ ਤਾਂ ਇਹਨਾਂ ਵੱਲੋਂ ਵੀ ਅੱਜ ਆਪਣਾ ਸਪਸ਼ਟੀਕਰਨ ਦੇ ਦਿੱਤਾ ਗਿਆ। ਤਾਂ ਇਹਨਾਂ ਦਾ ਇਹ ਵੀ ਕਹਿਣਾ ਹੈ ਕਿ ਜ਼ਰੂਰ ਹੁਣ ਸਾਨੂੰ ਸਿੰਘ ਸਾਹਿਬ ਜੀ ਦੇ ਫੈਸਲੇ ਦਾ ਜਿਹੜੀ ਉਡੀਕ ਹੈਗੀ ਆ, ਤਾਂ ਜੋ ਵੀ ਫੈਸਲਾ ਆਊਗਾ ਸਾਡੇ ਸਿਰ ਮੱਥੇ ਹੈਗਾ। ਤਾਂ ਵੇਖਦੇ ਹਾਂ ਕਿ ਹੁਣ ਜਿਹੜੀ ਇਕੱਤਰਤਾ ਸਿੰਘ ਸਾਹਿਬ ਜੀ ਦੀ ਉਹ ਕਦੋਂ ਹੁੰਦੀ ਆ, ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਜਿਹੜੀ ਆ ਕਦੋਂ ਹੁੰਦੀ ਆ। ਤਾਂ ਕੱਲੀ ਕੱਲੀ ਅਪਡੇਟ ਜੋ ਇਸ ਫੈਸਲੇ ਨੂੰ ਲੈ ਕੇ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਰਵਾਂਗੇ। ਬਣੇ ਰਹੋ ਜਗਬਾਣੀ Darshan TV ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਬਾਹਰ ਤੇ ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਖਾਸ ਤੌਰ ਦੇ ਉੱਤੇ ਅ, ਜੋ ਅ, ਸ਼੍ਰੋਮਣੀ ਅਕਾਲੀ ਦਲ ਨੂੰ ਅ, ਜੋ ਕਹਿ ਸਕਦੇ ਹਾਂ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਦੀ ਜਿਹੜੀ ਸਰਕਾਰ ਰਹੀ ਹੈ, ਜਿਸ ਦੌਰਾਨ ਅ, ਜੋ ਸੁਖਬੀਰ ਸਿੰਘ ਬਾਦਲ ਉਹ ਜਦੋਂ ਪ੍ਰਧਾਨ ਹੁੰਦੇ ਸਨ ਤਾਂ ਉਹਨਾਂ ਵੇਲੇ ਜੋ ਹੋਈਆਂ ਕੁਤਾਹੀਆਂ।